ਇਹ ਪੰਜ ਨਮਾਜ਼ਾਂ ਸਾਡੀਆਂ ਏ। ਪਹਿਲਾ ਸੱਚ ਬੋਲੋ, ਦੂਜਾ ਹੱਕ ਦੀ ਕਮਾਈ, ਤੀਜਾ ਸਭ ਦਾ ਭਲਾ ਤੇ ਚੌਥਾ ਨੀਤ ਨਹੀਂ ਮਾੜੀ ਰੱਖਣੀ ਤੇ ਪੰਜਵਾਂ ਸਾਰਿਆਂ ਦਾ, ਜਿੱਥੇ ਸੰਗਤ ਦਾ ਪਿਆਰ ਹੋਵੇ ਉੱਥੇ ਬਹਿ ਕੇ ਕਥਾ ਸੁਣਨੀ। ਆ ਜਿਹੜਾ ਚੌਂਕੜਾ ਮਾਰ ਕੇ ਤੁਸੀਂ ਕਥਾ ਸੁਣੀ ਨਾ, ਮੈਂ ਨਹੀਂ ਕਹਿੰਦਾ, ਮੇਰਾ ਬਾਬਾ ਕਹਿੰਦਾ, ਜਿਨੀ ਨਾਮ ਧਿਆਇਆ ਨਾਨਕ ਤੇ। ਕਿਸੇ ਦਾ ਬੱਚਾ ਕਮਾਈ ਕਰੇ ਤੇ ਮਾਂ ਪਿਓ ਦੇ ਚਿਹਰੇ ਤੇ ਨੂਰ ਆਉਂਦਾ, ਮੇਰੇ ਬੱਚੇ ਕਮਾਈ ਕਰਦੇ। ਜਦੋਂ ਸੰਗਤ ਨਾਮ ਜਪਦੀ, ਗੁਰੂ ਨਾਨਕ ਸਾਹਿਬ ਖੁਸ਼ ਹੁੰਦੇ ਆ। ਗੁਰੂ ਨਾਨਕ ਨੂੰ ਕਿਸੇ ਨੇ ਪੁੱਛਿਆ, ਬਾਬਾ ਤੇਰੀ ਖੁਸ਼ੀ ਕੀਹਤੇ ਆ? ਮਹਾਰਾਜ ਹੱਸ ਪਏ, ਕਹਿੰਦੇ ਤੇਰਾ ਮਤਲਬ? ਕਹਿੰਦੇ ਤੁਹਾਡੀ ਖੁਸ਼ੀ ਕੀਹਤੇ ਜ਼ਿਆਦੀ? ਮਹਾਰਾਜ ਕਹਿੰਦੇ ਤੂੰ ਦੱਸ। ਕਹਿੰਦੇ ਜਿਹਦੀ ਕੋਠੀ ਵੱਡੀ। ਮਹਾਰਾਜ ਕਹਿੰਦੇ ਨਹੀਂ। ਕਹਿੰਦੇ ਜਿਹਦੇ ਕੋਲ ਪੈਲੀ ਜ਼ਿਆਦੀ। ਕਹਿੰਦੇ ਨਹੀਂ। ਕਹਿੰਦੇ ਜਿਹਦੇ ਕੋਲ ਸਾਰੇ ਮੁਲਕਾਂ ਦੇ ਵੀਜ਼ੇ। ਮਹਾਰਾਜ ਕਹਿੰਦੇ ਉਹ ਵੀ ਨਹੀਂ। ਕਹਿੰਦੇ ਜਿਹਦੇ ਕੋਲ ਸਾਰੀ ਸ੍ਰਿਸ਼ਟੀ ਦੀ ਮਾਇਆ।